ਦੇਖੋ, ਮੋਦੀ ਸਾਹਿਬ ਕਹਿੰਦੇ ਨੇ ਵਿਸ਼ਵ ਗੁਰੂ ਬਣਾਤਾ, ਭਗਵੰਤ ਮਾਨ ਸਾਹਿਬ ਕਹਿੰਦੇ ਨੇ ਰੰਗਲਾ ਪੰਜਾਬ ਬਣਾਤਾ। ਪੈਰਾ ਐਥਲੀਟ ਖਿਡਾਰੀ ਤਰੁਣ ਸ਼ਰਮਾ, ਅੱਜ ਉਹਨੇ ਵੱਖਰੇ ਅੰਦਾਜ਼ ਦੇ ਨਾਲ ਆਪਣਾ ਪ੍ਰਦਰਸ਼ਨ ਕੀਤਾ। ਬੂਟ ਪਾਲਿਸ਼ ਕਰਕੇ ਉਹਨੇ ਪ੍ਰਦਰਸ਼ਨ ਕੀਤਾ। ਤੁਸੀਂ ਦੇਖੋ, ਜਿਹੜੀਆਂ ਸਰਕਾਰਾਂ ਵੱਡੀਆਂ ਵੱਡੀਆਂ ਟਾਹਰਾਂ ਮਾਰਦੀਆਂ ਨੇ, ਅਸੀਂ ਆਹ ਕਰ ਦਿੱਤਾ ਜੀ, ਵਾਹ ਕਰ ਦਿੱਤਾ ਜੀ, ਅਸੀਂ ਖਿਡਾਰੀਆਂ ਨੂੰ ਬਹੁਤ ਸਾਰੀਆਂ ਨੌਕਰੀਆਂ ਦੇ ਦਿੱਤੀਆਂ, ਅਸੀਂ ਬਹੁਤ ਸਾਰੇ ਜਿਹੜੇ ਖਿਡਾਰੀਆਂ ਨੇ ਮੈਡਲ ਜਿੱਤ ਕੇ ਲੈ ਕੇ ਆਂਦੇ ਸੀ ਅੰਤਰਰਾਸ਼ਟਰੀ, ਉਹਨਾਂ ਨੂੰ ਅਸੀਂ ਡੀਐਸਪੀ ਲਗਾਤਾ ਜੀ, ਕਿਸੇ ਨੂੰ ਕੁਝ ਲਗਾਤਾ। ਤੁਸੀਂ ਦੇਖੋ, ਅੰਤਰਰਾਸ਼ਟਰੀ ਖਿਡਾਰੀ ਤਰੁਣ ਸ਼ਰਮਾ, ਅੱਜ ਉਹਨੇ ਬੂਟ ਪਾਲਿਸ਼ ਕਰਕੇ ਪ੍ਰਦਰਸ਼ਨ ਕੀਤਾ। ਤੁਸੀਂ ਦੇਖੋ, ਜਿਹੜੇ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ ਵੀ ਅਸੀਂ ਤਾਂ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਵੱਡੀਆਂ ਅਹੁਦੇ ਦੇ ਦਿੱਤੇ, ਵੱਡੇ ਅਹੁਦਿਆਂ ਤੇ ਬਿਠਾਤਾ, ਨੌਕਰੀਆਂ ਲਗਾਤਾ, ਪਰ ਇਸ ਖਿਡਾਰੀ ਦੀ ਕਿਸੇ ਨੇ ਵੀ ਸਾਰ ਨਹੀਂ ਲਈ, ਇਸ ਖਿਡਾਰੀ ਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ। ਸਗੋਂ ਜਿਹੜਾ ਇੱਕ ਗਾਇਕ ਆ ਕਰਨ ਔਜਲਾ, ਉਸ ਗਾਇਕ ਨੇ ਇਸ ਖਿਡਾਰੀ ਤਰੁਣ ਸ਼ਰਮਾ ਦਾ 9 ਲੱਖ ਰੁਪਏ ਦਾ ਕਰਜ਼ਾ ਉਤਾਰਿਆ ਸੀ ਸਿਰ ਤੋਂ, ਕਿਉਂਕਿ ਜਦੋਂ ਇਹ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦਾ ਸੀ ਖੇਡਣ ਲਈ, ਇਹਦੇ ਕੋਲੇ ਪੈਸਾ ਨਹੀਂ ਸੀ। ਸਰਕਾਰਾਂ ਦੀ ਇੱਥੋਂ ਤੱਕ ਹਿੰਮਤ ਨਹੀਂ ਪਈ ਕਿ ਸਾਡਾ ਇੰਟਰਨੈਸ਼ਨਲ ਖਿਡਾਰੀ ਜਿਹਨੇ ਮੈਡਲ ਜਿੱਤੇ ਨੇ, ਸੱਤ ਵਾਰ ਮੈਡਲ ਜਿੱਤ ਕੇ ਲੈ ਕੇ ਆਇਆ ਉਹ, ਵੀ ਅਸੀਂ ਆਪਣੇ ਖਰਚੇ ਤੇ ਉਹਨੂੰ ਭੇਜੀਏ। ਪਰ ਉਹ ਜਿਹੜਾ ਖਿਡਾਰੀ ਸੀ, ਉਹਦੇ ਮਨ ਦੇ ਵਿੱਚ ਇੱਛਾ ਸੀ ਤੇ ਉਹਨੇ ਖੇਡਣ ਲਈ ਆਪਣਾ ਘਰ ਗਹਿਣੇ ਰੱਖ ਦਿੱਤਾ ਸੀ। ਤੇ ਉਸ ਤੋਂ ਬਾਅਦ ਜਦੋਂ ਖਿਡਾਰੀ ਉਹਦੇ ਕਰਜ਼ਾ ਚੜ੍ਹ ਗਿਆ, ਫਿਰ ਕਿਸ਼ਤਾਂ ਉਤਰ ਨਹੀਂ ਸੀ ਰਹੀਆਂ, ਕਿਉਂਕਿ ਕਿਤੋਂ ਕਮਾਈ ਨਹੀਂ ਸੀ ਆ ਰਹੀ। ਫਿਰ ਉਹਨੂੰ ਘਰ ਵੇਚਣ ਲਈ ਮਜਬੂਰ ਹੋਣਾ ਪੈ ਗਿਆ। ਫਿਰ ਮਨ ਮਿਹਰ ਪਈ ਕਰਨ ਔਜਲਾ ਦੀ, ਜਿਹੜਾ ਸਿੰਗਰ ਨੇ, ਪੰਜਾਬੀ ਗਾਇਕ ਨੇ, ਉਹਨਾਂ ਦਾ ਕਰਜ਼ਾ ਉਤਾਰਿਆ, ਬੈਂਕ ਵਿੱਚ ਕਰਜ਼ਾ ਭਰ ਦਿੱਤਾ। ਉਹਨਾਂ ਤਰੁਣ ਸ਼ਰਮੇ ਵਰਗੇ ਖਿਡਾਰੀਆਂ ਨੂੰ ਅੱਜ ਬੂਟ ਪਾਲਿਸ਼ ਕਰਕੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ ਕਿ ਮੈਨੂੰ ਕਿਤੇ ਨੌਕਰੀ ਤੇ ਰੱਖਿਆ ਜਾਵੇ, ਮੈਨੂੰ ਰੁਜ਼ਗਾਰ ਦਿੱਤਾ ਜਾਵੇ, ਮੇਰਾ ਜਿਹੜਾ ਘਰ ਦਾ ਖਰਚਾ ਉਹ ਚਲਾਇਆ ਚੱਲ ਸਕੇ। ਤੇ ਉਹਨਾਂ ਨੂੰ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਾ ਰਹੀਆਂ, ਤੇ ਅੰਗਰੇਜ਼ ਤੁਸੀਂ ਇੱਥੇ ਬਾਹਰੋਂ ਕਿੱਥੋਂ ਸੱਦ ਲਓਗੇ? ਜਿਹੜੇ ਇੱਥੋਂ ਦੇ ਖਿਡਾਰੀ ਨੇ, ਉਹਨਾਂ ਨੂੰ ਸਾਂਭਿਆ ਨਹੀਂ ਜਾ ਰਿਹਾ। ਹੁਣ ਤੁਸੀਂ ਦੇਖੋ, ਵਿਦੇਸ਼ਾਂ ਵਿੱਚ ਜਿਹੜੇ ਨੌਜਵਾਨ ਨੇ ਉਹ ਕਿਉਂ ਜਾਂਦੇ ਨੇ? ਕਿਉਂਕਿ ਉਹਨਾਂ ਨੌਜਵਾਨਾਂ ਨੂੰ ਸਾਡੇ ਦੇਸ਼ ਤੋਂ ਕੋਈ ਆਸ ਨਹੀਂ ਦਿਖਦੀ, ਕੋਈ ਉਹਨਾਂ ਨੂੰ ਉਮੀਦ ਨਹੀਂ ਦਿਖਦੀ ਵੀ ਇੱਥੇ ਸਾਨੂੰ ਚੰਗਾ ਰੁਜ਼ਗਾਰ ਮਿਲ ਜੂਗਾ ਜਾਂ ਪੱਕੀ ਨੌਕਰੀ ਮਿਲ ਜੂਗੀ। ਫਿਰ ਉਹ ਵਿਚਾਰੇ ਲੱਖਾਂ ਰੁਪਈਏ ਖਰਚ ਕੇ ਤੇ ਉਹ ਬਾਹਰ ਜਾਂਦੇ ਨੇ, ਉੱਥੇ ਜਾ ਕੇ ਅੰਗਰੇਜ਼ਾਂ ਦੀ ਗੁਲਾਮੀ ਕਰਦੇ ਨੇ, ਉਹਨਾਂ ਦੇ ਉੱਥੇ ਬਾਥਰੂਮ ਸਾਫ਼ ਕਰਦੇ ਨੇ, ਫਲੱਸ਼ਾਂ ਸਾਫ਼ ਕਰਦੇ ਨੇ। ਕਈ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਉਹ ਉੱਥੇ ਮਿਸਤਰੀਆਂ ਦੇ ਨਾਲ ਕੰਮ ਕਰਦੇ ਨੇ ਬਾਹਰ ਦੇ ਦੇਸ਼ਾਂ ਦੇ ਵਿੱਚ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਾਪਾਨ ਵਰਗੇ ਦੇਸ਼ਾਂ ਦੇ ਵਿੱਚ। ਤੇ ਹੁਣ ਜਿਹੜੀਆਂ ਸਰਕਾਰਾਂ ਨੇ ਵੱਡੀਆਂ ਵੱਡੀਆਂ ਟਾਹਰਾਂ ਮਾਰੀਆਂ ਸੀ, ਉਹਨਾਂ ਦੀ ਇਸ ਤਰੁਣ ਸ਼ਰਮਾ ਨੇ ਬੂਟ ਪਾਲਿਸ਼ ਕਰਕੇ ਫੂਕ ਕੱਢ ਦਿੱਤੀ।
ਇਹ ਅੱਜ ਦੀ ਸਭ ਤੋਂ ਵੱਡੀ ਤੇ ਸੋਚਣ ਵਾਲੀ ਗੱਲ ਆ ਵੀ ਇੱਕ ਪਾਸੇ ਜਦੋਂ ਜਿਹੜੇ ਖਿਡਾਰੀ ਨੇ ਉਹ ਆਪਣੀ ਪੂਰੀ ਮਿਹਨਤ ਕਰਕੇ ਆਪਣੇ ਸਿਰ ਤੇ, ਆਪਣੇ ਦਮ ਤੇ, ਆਪਣੇ ਘਰ ਗਹਿਣੇ ਰੱਖ ਕੇ ਜਦੋਂ ਉਹ ਬਾਹਰ ਖੇਡਣ ਜਾਂਦੇ ਨੇ ਤੇ ਨਾ ਤਾਂ ਉਹਨਾਂ ਦਾ ਕੋਈ ਮਾਣ ਸਨਮਾਨ ਕੀਤਾ ਜਾਂਦਾ, ਨਾ ਉਹਨਾਂ ਦੀ ਕੋਈ ਆਓ ਭਗਤ ਕੀਤੀ ਜਾਂਦੀ। ਉਹ ਪ੍ਰਾਈਵੇਟ ਬੱਸਾਂ ਤੇ ਚੜ੍ਹ ਕੇ ਆਉਂਦੇ ਨੇ ਆਪਣੇ ਖੰਨਾ ਦੇ ਵਿੱਚ ਤੇ ਉੱਥੇ ਵਿਚਾਰੇ ਜਿਹੜੇ ਦੂਜੇ ਹਮਦਰਦੀ ਬੰਦੇ ਨੇ ਉਹ ਉਹਨਾਂ ਦੇ ਗਲ ਦੇ ਵਿੱਚ ਹਾਰ ਪਾ ਕੇ ਉਹਨਾਂ ਦਾ ਸਵਾਗਤ ਕਰਦੇ ਨੇ। ਤੁਸੀਂ ਦੇਖੋ, ਸਰਕਾਰਾਂ ਦੇ ਕਿਸੇ ਇੱਕ ਵੀ ਨੁਮਾਇੰਦੇ ਨੇ ਜਾਂ ਕਿਸੇ ਸਰਕਾਰੀ ਅਫਸਰ ਨੇ ਤਰੁਣ ਸ਼ਰਮਾ ਦਾ ਮਾਣ ਸਨਮਾਨ ਨਹੀਂ ਕੀਤਾ। ਏਅਰਪੋਰਟ ਤੋਂ ਲੈ ਕੇ ਨਹੀਂ ਆਇਆ ਗਿਆ, ਏਅਰਪੋਰਟ ਨੂੰ ਤਾਂ ਛੱਡੋ, ਮੋਹਾਲੀ ਵਾਲੇ ਅੱਡੇ ਤੋਂ ਨਹੀਂ ਲੈ ਕੇ ਆਇਆ ਗਿਆ। ਜਦੋਂ ਖੰਨਾ ਦੇ ਵਿੱਚ ਵਿਚਾਰਾ ਆਇਆ ਤੇ ਜਿਹੜੇ ਵਿਚਾਰੇ ਉਹਦੇ ਹਮਦਰਦ ਸੀ, ਰਿਸ਼ਤੇਦਾਰ ਸੀ, ਉਹਨਾਂ ਨੇ ਉਹਦੇ ਗਲ ਦੇ ਵਿੱਚ ਹਾਰ ਪਾ ਕੇ ਤਰੁਣ ਸ਼ਰਮਾ ਦਾ ਸਵਾਗਤ ਕੀਤਾ। ਮੈਂ ਇੱਥੇ ਅੰਨ੍ਹੇ ਭਗਤਾਂ ਨੂੰ ਕਹਿਣਾ ਚਾਹੁੰਦਾ, ਭਾਵੇਂ ਉਹ ਮੋਦੀ ਦੇ ਹੋਣ ਤੇ ਭਾਵੇਂ ਉਹ ਆਮ ਆਦਮੀ ਪਾਰਟੀ ਦੇ ਹੋਣ, ਜਿਹੜੇ ਇਹ ਕਹਿੰਦੇ ਨੇ ਵੀ ਮੋਦੀ ਨੇ ਆਹ ਕਰ ਦਿੱਤਾ, ਜਿਹੜੇ ਇਹ ਕਹਿੰਦੇ ਨੇ ਵੀ ਮੋਦੀ ਨੇ ਤਾਂ ਬਹੁਤ ਸਾਰੇ ਕੰਮ ਕੀਤੇ ਨੇ, ਜਿਹੜੇ ਭਗਤ ਇਹ ਕਹਿੰਦੇ ਨੇ ਭਗਵੰਤ ਮਾਨ ਸਾਹਿਬ ਨੇ ਤਾਂ ਬਹੁਤ ਚੰਗੇ ਕੰਮ ਕੀਤੇ ਨੇ, ਪਰ ਆਹ ਤੁਸੀਂ ਅੱਜ ਜਿਹੜੀ ਤਸਵੀਰ ਦੇਖ ਲਓ, ਤੁਹਾਨੂੰ ਵੀ ਸ਼ਰਮਸਾਰ ਕਰ ਦੂਗੀ ਕਿ ਇੱਕ ਪੈਰਾ ਐਥਲੀਟ, ਇੰਟਰਨੈਸ਼ਨਲ ਖਿਡਾਰੀ, ਉਹਨੇ ਅੱਜ ਡੀਸੀ ਦਫ਼ਤਰ ਦੇ ਸਾਹਮਣੇ ਬੈਠ ਕੇ ਬੂਟ ਪਾਲਿਸ਼ ਕੀਤੇ ਨੇ। ਉਹਨੇ ਆਪਣਾ ਪ੍ਰਦਰਸ਼ਨ ਕੀਤਾ ਕਿ ਮੇਰਾ ਘਰ ਦਾ ਜਿਹੜਾ ਖਰਚਾ ਹੈ ਜਾਂ ਮੈਨੂੰ ਨੌਕਰੀ ਤੇ ਰੱਖਿਆ ਜਾਵੇ, ਮੇਰੇ ਘਰ ਦੇ ਬੁਰੇ ਹਾਲਾਤ ਨੇ, ਖਾਣ ਪੀਣ ਜੋਗਾ ਕੁਝ ਨਹੀਂ ਰਹਿ ਗਿਆ, ਮੈਂ ਜਿਹੜਾ ਸੀ ਉਹ ਮੈਂ ਖੇਡਾਂ ਤੇ ਲਾ ਦਿੱਤਾ, ਆਪਦੇ ਦਮ ਤੇ ਖੇਡਿਆ ਤੇ ਸਰਕਾਰਾਂ ਨੇ ਅੱਜ ਤੱਕ ਉਹਦੀ ਸਾਰ ਨਹੀਂ ਲਈ। ਜਦੋਂ ਅੱਜ ਤਰੁਣ ਸ਼ਰਮਾ ਨੇ ਬੂਟ ਪਾਲਿਸ਼ ਕੀਤੇ, ਕੀ ਹੁਣ ਭਗਵੰਤ ਮਾਨ ਕਹਿ ਸਕਦੇ ਨੇ ਵੀ ਅਸੀਂ ਰੰਗਲਾ ਪੰਜਾਬ ਬਣਾਤਾ, ਜਾਂ ਮੋਦੀ ਸਾਹਿਬ ਕਹਿ ਸਕਦੇ ਨੇ ਅਸੀਂ ਡਿਜੀਟਲ ਇੰਡੀਆ ਵਿਸ਼ਵ ਗੁਰੂ ਬਣ ਗਏ ਆ? ਤੁਸੀਂ ਦੱਸੋ, ਜਿਹੜੀਆਂ ਇਹ ਤਸਵੀਰਾਂ ਨੇ ਜਾਂ ਜਿਹੜੇ ਅੱਜ ਤਰੁਣ ਸ਼ਰਮਾ ਨੇ ਬੂਟ ਪਾਲਿਸ਼ ਕੀਤੇ ਨੇ, ਉਹਨਾਂ ਇਹਨਾਂ ਸਰਕਾਰਾਂ ਦਾ ਜਿਹੜਾ ਚਿਹਰਾ ਉਹ ਨੰਗਾ ਕੀਤਾ ਵੀ ਸਾਡੇ ਦੇਸ਼ ਦੇ ਵਿੱਚ ਖਿਡਾਰੀ ਤਾਂ ਇੰਜ ਹੀ ਰੁਲਦੇ ਆ। ਸਾਡੇ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਖਿਡਾਰੀਆਂ ਦੀ ਜਾਂ ਜਿਹੜੇ ਪੜ੍ਹੇ ਲਿਖੇ ਕਾਬਲ ਨੌਜਵਾਨ ਨੇ ਉਹਨਾਂ ਦੀ ਇੱਜ਼ਤ ਨਹੀਂ ਕਰਦੀਆਂ ਜਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਨਹੀਂ ਦਿੰਦੀਆਂ। ਹੁਣ ਕੁਝ ਸਮਾਂ ਪਹਿਲਾਂ, ਜਦੋਂ ਅੱਜ ਤੋਂ 8-10 ਸਾਲ ਪਹਿਲਾਂ ਜਾਂ 15 ਸਾਲ ਪਹਿਲਾਂ ਜਦੋਂ ਲੀਡਰ ਸਟੇਜਾਂ ਤੇ ਚੜ੍ਹ ਕੇ ਝੂਠ ਮਾਰਦੇ ਹੁੰਦੇ ਸੀ, ਉਦੋਂ ਨਾ ਤਾਂ ਸੋਸ਼ਲ ਮੀਡੀਆ ਹੁੰਦਾ ਸੀ ਤੇ ਉਦੋਂ ਨਾ ਹੀ ਕੋਈ ਇਸ ਤਰ੍ਹਾਂ ਮੋਬਾਈਲਾਂ ਤੇ ਕੋਈ ਖਬਰਾਂ ਆਉਂਦੀਆਂ ਸੀ, ਕੋਈ ਖਬਰ ਦੂਜੇ ਤੀਜੇ ਪਾਸੇ ਜਾਂਦੀ ਹੀ ਨਹੀਂ ਸੀ। ਉਦੋਂ ਜਿਹੜੇ ਲੀਡਰ ਸੀ ਗੱਪ ਮਾਰ ਜਾਂਦੇ ਸੀ, ਉਦੋਂ ਚੱਲ ਜਾਂਦੇ ਸੀ। ਅੱਜ ਹੁਣ ਵੱਡੇ ਪੱਧਰ ਤੇ ਲੋਕ ਸੋਸ਼ਲ ਮੀਡੀਆ ਚਲਾਉਂਦੇ ਆ ਤੇ ਹਰ ਇੱਕ ਖਬਰ ਲੋਕਾਂ ਦੇ ਵਿੱਚ ਪਹੁੰਚ ਜਾਂਦੀ ਆ। ਤੇ ਜਿਹੜੀ ਇਹ ਖਬਰ ਹੁਣ ਸਾਹਮਣੇ ਆਈ ਆ, ਇਸ ਖਬਰ ਨੇ ਸਰਕਾਰਾਂ ਦਾ ਜਲੂਸ ਕੱਢ ਕੇ ਰੱਖ ਦਿੱਤਾ ਹੈ।
ਕੀ ਹੁਣ ਭਗਵੰਤ ਮਾਨ ਸਾਹਿਬ ਕਹਿ ਸਕਣਗੇ ਵੀ ਅਸੀਂ ਰੰਗਲਾ ਪੰਜਾਬ ਬਣਾਇਆ, ਜਾਂ ਮੋਦੀ ਸਾਹਿਬ ਕਹਿ ਸਕਣਗੇ ਵੀ ਵਿਸ਼ਵ ਗੁਰੂ ਬਣਾਤਾ ਜਾਂ ਡਿਜੀਟਲ ਇੰਡੀਆ ਬਣਾਤਾ, ਜਦੋਂ ਇੱਥੋਂ ਦੇ ਖਿਡਾਰੀਆਂ ਦੀ ਕਦਰ ਹੀ ਨਹੀਂ ਕੀਤੀ ਜਾਂਦੀ, ਜਿਹੜੇ ਸੱਤ-ਸੱਤ ਮੈਡਲ ਵੀ ਜਿੱਤ ਕੇ ਲੈ ਕੇ ਆਉਂਦੇ ਨੇ, ਇੰਟਰਨੈਸ਼ਨਲ ਪੈਰਾ ਐਥਲੀਟ ਤਰੁਣ ਸ਼ਰਮਾ ਵਰਗੇ, ਉਹਨਾਂ ਦੀ ਤਾਂ ਇੱਥੇ ਕਦਰ ਨਹੀਂ ਕੀਤੀ ਜਾਂਦੀ, ਜਾਂ ਪੜ੍ਹੇ ਲਿਖੇ ਨੌਜਵਾਨਾਂ ਦੀ ਤਾਂ ਕਦਰ ਨਹੀਂ ਕੀਤੀ ਜਾਂਦੀ। ਫਿਰ ਉਹ ਜਦੋਂ ਵਿਚਾਰੇ ਧੱਕੇ ਧੁੱਕੇ ਖਾ ਕੇ ਪ੍ਰਦਰਸ਼ਨ ਕਰਦੇ ਨੇ ਜਾਂ ਧਰਨੇ ਲਗਾਉਂਦੇ ਨੇ, ਫਿਰ ਕਿਤੇ ਉਹਨਾਂ ਦੀ ਮਾੜੀ ਮੋਟੀ ਸੁਣਵਾਈ ਹੁੰਦੀ, ਫਿਰ ਵੀ ਨਹੀਂ ਹੁੰਦੀ। ਤੇ ਇਸੇ ਕਰਕੇ ਹੀ ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ, ਪੜ੍ਹੇ ਲਿਖੇ ਨੇ, ਕਾਬਲ ਨੇ, ਉਹ ਆਪਣੇ ਦੇਸ਼ ਨੂੰ ਛੱਡ ਕੇ ਬਾਹਰ ਜਾ ਰਹੇ ਨੇ। ਇਸੇ ਕਰਕੇ ਹੀ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਜਾਂ ਉਹ ਕਿਤੇ ਜਦੋਂ ਉਮੀਦ ਬਣਦੀ, ਉਦੋਂ ਸਰਕਾਰਾਂ ਦੇ ਵੱਲੋਂ ਜਿਹੜੀਆਂ ਨੇ ਉਹਨਾਂ ਦੀਆਂ ਲੋੜਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤੇ ਫਿਰ ਉਹ ਇੱਥੋਂ ਦੇਸ਼ ਨੂੰ ਛੱਡ ਕੇ ਚਲੇ ਜਾਂਦੇ ਨੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV, ਮੇਰੇ ਨਾਲ ਕੈਮਰੇ ਤੇ ਗੁਰਪਿੰਦਰ ਕੌਰ। ਬਹੁਤ ਮਿਹਰਬਾਨੀ।